Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਵੱਧ ਦੀ ਗਰਮੀ ਕਾਰਨ ਜਿੱਥੇ ਲੋਕ ਆਪਣੀ ਗਰਮੀ ਨੂੰ ਦੂਰ ਕਰਨ ਲਈ ਕੋਲਡ ਡਰਿੰਕ ਤੇ ਜੂਸ ਦਾ ਇਸਤੇਮਾਲ ਕਰ ਰਹੇ ਹਨ, ਕਿਤੇ ਨਾ ਕਿਤੇ ਕੋਲਡ ਡਰਿੰਕ, ਬੰਦ ਡੱਬੇ, ਜੂਸ ਵਰਗੀਆਂ ਚੀਜ਼ਾਂ ਸਿਹਤ ਲਈ ਹਾਨੀਕਾਰਕ ਹਨ। ਇਸ ਗਰਮੀ ਤੋਂ ਰਾਹਤ ਪਾਉਣ ਲਈ ਸਭ ਤੋਂ ਵਧੀਆ ਕਾਰਗਰ ਚੀਜ਼ ਸ਼ਰਦਾਈ ਨੂੰ ਮੰਨਿਆ ਜਾਂਦਾ ਹੈ, ਜੋ ਕਿ ਸਰੀਰ ਨੂੰ ਠੰਡਕ ਤਾਂ ਪਹੁੰਚਾਉਂਦੀ ਹੈ, ਨਾਲ ਹੀ ਨਾਲ ਸਿਹਤ ਲਈ ਵੀ ਵਧੀਆ ਹੈ। ਇਸ ਪਰ ਗਰਮੀ ਨੂੰ ਦੇਖਦੇ ਹੋਏ ਕਾਦੀਆਂ ਦੇ ਹਰਚੋਵਾਲ ਰੋਡ ਉੱਤੇ HDFC bank ਦੇ ਕੋਲ ਇੱਕ ਗੁਰਸਿੱਖ ਵੀਰ ਹਰਪਾਲ ਸਿੰਘ ਵੱਲੋਂ ਠੰਡੀ ਸ਼ਰਦਾਈ ਦੀ ਦੁਕਾਨ ਲਗਾਈ ਹੈ। ਹਰਪਾਲ ਸਿੰਘ ਦਾ ਕਹਿਣਾ ਹੈ ਕਿ ਕਈ ਲੋਕਾਂ ਨੂੰ ਵਹਿਮ ਹੈ ਕਿ ਇਸ ਸ਼ਰਦਾਈ ਵਿੱਚ ਨਸ਼ਾ ਹੁੰਦਾ ਹੈ, ਪਰ ਜੋ ਅਸੀਂ ਸ਼ਰਦਾਈ ਬਣਾਈ ਹੈ ਉਸ ਵਿੱਚ ਕੇਵਲ ਬਦਾਮ, ਗੁਲਾਬ ਦੇ ਫੁੱਲ, ਸੌਂਫ, ਇਲਾਚੀ, ਕਾਲੀ ਮਿਰਚ, ਖਸਖਸ ਅਤੇ ਮਗਜ ਨੂੰ ਪੀਸ ਕੇ ਇਸ ਨੂੰ ਤਿਆਰ ਕੀਤਾ ਜਾਂਦਾ ਹੈ। ਸਾਡੀ ਬਣਾਈ ਹੋਈ ਸ਼ਰਦਾਈ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬੇਫਿਕਰ ਹੋ ਕੇ ਪੀ ਸਕਦੇ ਹਨ। ਇਸ ਸਰਦਾਈ ਦੀ ਖਾਸ ਗੱਲ ਹੈ ਕਿ ਇਸ ਨੂੰ ਸ਼ੱਕਰ ਦੇ ਨਾਲ ਤਿਆਰ ਕੀਤਾ ਜਾਂਦਾ ਹੈ। ਸ਼ੂਗਰ ਵਾਲੇ ਵੀ ਇਸ ਨੂੰ ਪੀ ਸਕਦੇ ਹਨ। ਸ਼ਰਦਾਈ ਦੇ ਇੱਕ ਗਲਾਸ ਦਾ ਰੇਟ 20 ਤੋਂ 30 ਅਤੇ 50 ਰੁਪਏ ਰੱਖਿਆ ਗਿਆ ਹੈ। ਸ਼ਰਦਾਈ ਪੀ ਰਹੇ ਗਾਹਕਾਂ ਦਾ ਇਸ ਬਾਰੇ ਕੀ ਕਹਿਣਾ ਸੀ, ਤੁਸੀਂ ਆਪ ਹੀ ਸੁਣੋ। ਦੇਖੋ ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਖਾਸ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਵਧੀਆ ਚੀਜ਼ ਹੈ ਜੀ ਸਿਹਤ ਵਾਸਤੇ। ਇੱਕ ਹਰ ਚੀਜ਼ ਦੇਖੀ ਪਰਖੀ ਆ, ਸਾਹਮਣੇ ਪੈ ਰਹੀ ਆ। ਇਹਦੇ ਵਿੱਚ ਇਹ ਨਹੀਂ ਕੋਈ ਬਨਾਵਟੀ ਚੀਜ਼ ਕੋਈ ਨਹੀਂ ਗੀ ਤੇ ਵਧੀਆ ਚੀਜ਼ ਹੈ, ਠੰਡੀ ਹੈ, ਸਰੀਰ ਵਾਸਤੇ ਚੰਗੀ ਆ ਤੇ ਸਾਰਿਆਂ ਨੂੰ ਪੀਣੀ ਚਾਹੀਦੀ ਹੈ ਜੀ। ਬਸ ਉਹ ਸਾਨੂੰ ਥੋੜ੍ਹਾ ਜਿਹਾ ਪਿੱਛੇ ਹੋਣਾ ਚਾਹੀਦਾ ਆ, ਜਿਹਦੇ ਵਿੱਚ ਸਾਨੂੰ ਪਤਾ ਹੀ ਨਹੀਂ ਕੀ ਪਿਆ ਕੀ ਨਹੀਂ। ਇਹਦੇ ਵਿੱਚ ਵੇਖੋ ਸਾਫ਼ ਸੁਥਰੀ ਘਰ ਦੀ ਚੀਜ਼ ਹੈ ਨਾ, ਇਹ ਸਾਨੂੰ ਜ਼ਿਆਦਾਤਰ ਇਸਤੇਮਾਲ ਕਰਨੀ ਚਾਹੀਦੀ ਗਰਮੀਆਂ ਵਿੱਚ।
ਔਰ ਜਿਹੜਾ ਰੇਟ ਇਹਨਾਂ ਲਾਇਆ ਵਾ, ਜਾਇਜ਼ ਹੈ ਕੀ ਹੈ?
ਹਾਂਜੀ। ਰੇਟ ਜਾਇਜ਼ ਹੈ ਜੀ, ਠੀਕ ਹੈ ਜੀ, 20 ਰੁਪਏ, 30 ਰੁਪਏ, 50 ਰੁਪਏ, ਠੀਕ ਹੈ ਬਿਲਕੁਲ। ਜਿੰਨੀ ਆਪਣੀ ਕੁਆਲਿਟੀ ਉਹਦੇ ਵਾਲਾ ਬੰਦਾ ਲੈ ਲੇ, ਬਿਲਕੁਲ ਠੀਕ ਹੈ ਜੀ।
ਇਹ ਤੁਸੀਂ ਅੱਜ ਪਹਿਲੀ ਵਾਰ ਆਏ ਜਾਂ?
ਹਾਂਜੀ, ਇਹਨਾਂ ਕੋਲ ਵੀਰਾਂ ਕੋਲ ਪਹਿਲੀ ਵਾਰੀ ਆਏ ਜੀ।
ਅੱਜ ਪੀ ਕੇ ਦੱਸੋਗੇ ਸਵਾਦ ਕੀ ਹੈ?
ਹਾਂਜੀ, ਬਹੁਤ ਵਧੀਆ ਹੋਏਗਾ ਜੀ ਜਦੋਂ। ਹਾਂਜੀ।
ਬਹੁਤ ਵਧੀਆ ਭਾਜੀ।
ਕੋਈ ਪੈਸਾ ਜਾਇਜ਼ ਤੇ ਨਹੀਂ ਲੱਗਾ ਤੁਹਾਨੂੰ?
ਨਹੀਂ ਭਾਜੀ, ਬਹੁਤ ਵਧੀਆ, ਪੈਸੇ ਨਜਾਇਜ਼ ਨਹੀਂ ਗੇ, ਜਾਇਜ਼ ਹੀ ਗੇ ਭਾਜੀ।
ਔਰ ਜਿਹੜੀ ਕੋਲਡ ਡਰਿੰਕ ਲੋਕ ਪੀਂਦੇ ਆ, ਉਹਨਾਂ ਬਾਰੇ ਕੀ?
ਇਹ ਸਾਰਾ ਵਧੀਆ ਚੀਜ਼ ਭਾਜੀ, ਇਹ ਕੋਲਡ ਡਰਿੰਕ ਤਾਂ ਐਵੇਂ ਬੇਕਾਰ ਆ।
ਇਹ ਹੋਣੇ ਚਾਹੀਦੇ, ਲੋਕ ਪੀਣੇ ਚਾਹੀਦੇ?
ਹਾਂਜੀ, ਪੀਣੀ ਚਾਹੀਦੀ ਹੈ, ਸਿਹਤ ਵਾਸਤੇ ਵਧੀਆ ਭਾਜੀ ਇਹ।
ਆਪ ਵੀ ਪੀਤੀ, ਬੱਚਿਆਂ ਨੂੰ ਪਿਆਈ?
ਹਾਂਜੀ, ਬੱਚਿਆਂ ਨੂੰ ਵੀ ਪਿਆਈ।
ਇਹ ਜੋ ਹਰਪਾਲ ਸਿੰਘ ਹੋਣਾਂ ਸਰਦਾਈ ਦੀ ਇੱਥੇ ਸ਼ਾਪ, ਦੁਕਾਨ ਖੋਲ੍ਹੀ ਆ। ਗਰਮੀ ਦਾ ਸੀਜ਼ਨ ਹੈ, ਟੈਂਪਰੇਚਰ 46 ਡਿਗਰੀ, 45 ਡਿਗਰੀ, 44 ਡਿਗਰੀ ਰੋਜ਼ ਜਾ ਰਿਹਾ।
ਤੇ ਅੱਜ ਸ਼ਹਿਰਾਂ ਦੇ, ਪਿੰਡਾਂ ਦੇ ਸਾਰੇ ਬੱਚੇ, ਬਜ਼ੁਰਗ ਉਹ ਕੋਲਡ ਡਰਿੰਕ ਤੇ ਬਾਜ਼ਾਰ ਦੇ ਵਿੱਚ ਜਿਹੜੇ ਐਨਰਜੀ ਡਰਿੰਕ, ਰੈੱਡ ਬੁੱਲ ਵਗੈਰਾ ਦੂਜੇ ਤੀਜੇ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਪਤਾ ਨਹੀਂ ਕੈਮੀਕਲ ਪਿਆ, ਕੀ ਪਿਆ, ਕੀ ਨਹੀਂ ਪਿਆ, ਉਹ ਪੀਂਦੇ ਨੇ, ਜੋ ਸਰੀਰ ਵਾਸਤੇ ਹਾਨੀਕਾਰਕ ਵੀ ਨੇ। ਪਰ ਇਹ ਇੱਕ ਖਾਲਸੇ ਦੀ ਰਵਾਇਤੀ ਖੁਰਾਕ ਹੈ ਸ਼ਰਦਾਈ, ਜਿਹਦੇ ਵਿੱਚ ਬਦਾਮਾਂ ਦਾ, ਖਸਖਾਸ ਦਾ, ਕਾਲੀ ਮਿਰਚ ਦਾ ਤੇ ਹੋਰ ਮਿਸ਼ਰਣ ਨਾਲ ਤਿਆਰ ਹੁੰਦੀ ਹੈ। ਸੋ ਸਾਨੂੰ ਚਾਹੀਦਾ ਸਾਰਿਆਂ ਨੂੰ ਕਿ ਇਹੋ ਜਿਹੀ ਗਰਮੀ ਦੀ ਰੁੱਤ ਦੇ ਵਿੱਚ ਸ਼ਰਦਾਈ, ਜਿਹਦੀ ਤਸੀਰ ਮਾਰ ਕੇ ਇਹਨੂੰ ਠੰਡਾ ਕਰ ਦਿੱਤਾ ਜਾਂਦਾ, ਇਹ ਜਿਹੜੀ ਆ, ਇਹ ਪੀ ਕੇ ਤੇ ਆਪਣੇ ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣਾ ਚਾਹੀਦਾ। ਇਹ ਸਰੀਰ ਵਾਸਤੇ ਲਾਭਦਾਇਕ ਹੈ।
ਔਰ ਰੇਟ ਇਹਨਾਂ ਦਾ ਕੋਈ ਜਾਇਜ਼, ਇਹਨਾਂ ਦਾ ਕੀ ਰੇਟ ਚੱਲਦਾ?
ਬਿਲਕੁਲ ਜੀ, ਜੇ ਰੇਟ ਜਿਹੜਾ ਬਹੁਤ ਜਾਇਜ਼ ਹੈ, ਕਿਉਂਕਿ ਜਿਹੜਾ ਸਮਾਨ ਇਹਦੇ ਵਿੱਚ ਪੈਂਦਾ ਉਹ ਬਹੁਤ ਮਹਿੰਗਾ ਹੈ। ਬਦਾਮ ਦਾ ਰੇਟ, ਕਾਲੀ ਮਿਰਚ ਦਾ ਰੇਟ, ਮਗਜ਼ਾਂ ਦਾ ਰੇਟ, ਖਸਖਾਸ ਦਾ ਰੇਟ ਤੁਸੀਂ ਬਾਜ਼ਾਰ ਤੋਂ ਪਤਾ ਕਰ ਸਕਦੇ ਹੋ ਕਿ ਬਹੁਤ ਜ਼ਿਆਦਾ ਮਹਿੰਗਾ ਹੈ। ਤੇ ਦੂਸਰੀ ਗੱਲ, ਵੱਡੀ ਗੱਲ ਹੈ ਕਿ ਇਹ ਖਾਲਸਾ ਜੀ ਸ਼ੱਕਰ ਦਾ ਵੱਧ ਤੋਂ ਵੱਧ ਇਸਤੇਮਾਲ ਕਰ ਰਹੇ ਨੇ, ਨਹੀਂ ਤੇ ਤੁਹਾਨੂੰ ਵੀ ਪਤਾ ਕਿ ਅੱਜ ਸ਼ੂਗਰ ਦੇ ਮਰੀਜ਼ ਨੇ ਤੇ ਖੰਡ ਨਾਲ ਕੀ ਕੁਝ ਹੋ ਰਿਹਾ, ਸਭ ਕੁਝ ਤੁਸੀਂ ਜਾਣਦੇ ਹੋ, ਸਿਆਣੇ ਹੋ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪਾਲ ਸਿੰਘ, ਜੋ ਕਿ ਠੰਡੀ ਮਿੱਠੀ ਸ਼ਰਦਾਈ ਗਰਮੀਆਂ ਦੇ ਬੇਨਜ਼ੀਰ ਤੋਹਫੇ ਲੈ ਕੇ ਆਪਾਂ ਇਸ ਪੜਾਅ ਦੇ ਉੱਪਰ ਬੈਠੇ ਹਾਂ ਜੀ।
ਕੀ ਕੀ ਵਿੱਚ ਪਾ ਕੇ ਤੁਸੀਂ ਦਿੰਦੇ ਹੋ?
ਇਹਦੇ ਵਿੱਚ ਸਰ ਆਪਣਾ ਗੁਲਾਬ ਦੀਆਂ ਪੱਤੀਆਂ ਅਤੇ ਸੌਂਫ, ਕਾਲੀ ਮਿਰਚ, ਹੋਰ ਹਰੀ ਇਲਾਚੀ, ਖਸਖਾਸ ਅਤੇ ਗਿਰੀ ਦਾ, ਜੋ ਕਿ ਇਹਦੇ ਵਿੱਚ ਆਪਾਂ ਪਾ ਕੇ ਠੰਡੀ ਮਿੱਠੀ ਸ਼ਰਦਾਈ ਤਿਆਰ ਕਰਦੇ ਹਾਂ ਜੀ।
ਇਹਦੇ ਕੋਈ ਨਸ਼ੇ ਦਾ ਇੰਤਜ਼ਾਮ ਵੀ ਕੋਈ ਹੈ?
ਬਿਲਕੁਲ ਨਹੀਂ। ਕਈ ਇਸ ਵਿੱਚ ਭੁਲੇਖੇ ਵਿੱਚ ਰਹਿੰਦੇ ਕਿ ਸ਼ਾਇਦ ਇਹਦੇ ਵਿੱਚ ਕੋਈ ਨਸ਼ਾ ਹੋਵੇਗਾ, ਪਰ ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕੋਈ ਵੀ ਪੀ ਸਕਦਾ, ਕੋਈ ਇਹਦੇ ਵਿੱਚ ਨਸ਼ਾ ਨਹੀਂ ਹੈ। ਬਿਲਕੁਲ ਸਰੀਰ ਵਾਸਤੇ ਚੰਗੀ ਚੀਜ਼ ਹੈ ਜੀ।
ਔਰ ਰੇਟ ਕੀ ਲਾਇਆ ਜੀ ਇਹਨਾਂ ਦਾ?
ਇਹਦਾ ਜੀ 20, 30 ਔਰ 50 ਰੁਪਏ, ਹਾਂਜੀ।
ਇਹ ਐਡਰੈਸ ਕੀ ਦਿੰਦੇ ਹੋ ਜੀ, ਕਿੱਥੇ ਤੱਕ ਲੱਗੀ ਹੈ?
ਇਹ HDFC bank ਦੇ ਬਿਲਕੁਲ ਨਜ਼ਦੀਕ, ਹਾਂਜੀ ਜੀ, ਹਰਚੋਵਾਲ ਰੋਡ, ਹਾਂਜੀ।